ਗਿਆਨ ਗਵਾਇਆ ਦੂਜਾ ਭਾਇਆ ਗਰਬ ਗਲੇ ਬਿਖ ਖਾਇਆ। ਗੁਰ ਰਸ ਗੀਤ ਬਾਦ ਨਹੀਂ ਭਾਵੈ ਸੁਣੀਐ ਗਹਿਰ ਗੰਭੀਰ ਗਵਾਇਆ।
ਗਿਆਨ ਗਵਾਇਆ ਦੂਜੇ ਭਾਇਆ, ਗਿਆਨਵਾਨ ਤਾਂ ਥਾ ਸੱਚਖੰਡ ਚ, ਇਹਦੇ ਕੋਲ ਕਿਹੜੀ ਚੀਜ਼ ਦਾ ਘਾਟਾ?
ਅੱਛਾ ਜੀ।
ਗਵਾ ਕਿਉਂ ਲਿਆ? ਦੂਜੇ ਪਾਸੇ ਦੀ ਇੱਛਾ ਭੁੱਖ ਪੈਦਾ ਹੋ ਗਈ ਮਾਇਆ ਦੀ। ਉਹ ਮਾਇਆ ਦੀ ਵਡਿਆਈ ਦੀ ਭੁੱਖ ਪੈਦਾ ਹੋ ਗਈ।
ਅੱਛਾ ਜੀ।
ਉਹ ਗਿਆਨ ਗਵਾਇਆ ਗਿਆ। ਦੂਜੇ ਭਾਇਆ ਗਰਬ ਗਲੇ ਬਿਖ ਖਾਇਆ। ਹੰਕਾਰ ਹੋ ਗਿਆ। ਦੂਜਾ ਜਿਹੜਾ ਸੰਸਾਰੀ ਵਡਿਆਈ ਦੀ ਭੁੱਖ, ਉਹ ਤਾਂ ਹੰਕਾਰ ਦਾ ਪ੍ਰਤੀਕ ਹੈ, ਤੈਸਾ ਮਾਨ ਤੈਸਾ ਅਭਿਮਾਨ।
ਠੀਕ ਹੈ ਜੀ।
ਗਰਬ ਗਲੇ ਬਿਖ ਖਾਇਆ।
ਗੁਰ ਰਸ ਗੀਤ ਬਾਦ ਨਹੀਂ ਭਾਵੈ।
ਗੁਰ ਰਸ ਗੀਤ ਬਾਦ ਨਹੀਂ ਭਾਵੈ।
ਸੁਣੀਐ ਗਹਿਰ ਗੰਭੀਰ।
ਗੁਰ ਰਸ, ਜਿਹੜੇ ਗੁਰ ਗਿਆਨ ਦੇ ਰਸ ਵਾਲੇ ਗੀਤ ਨੇ, ਇਹਨੂੰ ਤਾਂ ਬਾਦ ਬਾਦ ਕਰਦੇ ਨੇ ਤੇ ਬਾਦ ਬਾਦ ਬਣਾਈ ਫਿਰਦਾ। ਇਹਨੂੰ ਤਾਂ ਮੰਨਦਾ ਹੀ ਨਹੀਂ।
ਅੱਛਾ ਜੀ।
ਨਹੀਂ ਭਾਵੈ, ਚੰਗੇ ਨਹੀਂ ਲੱਗਦੇ ਇਹਨੂੰ। ਨਹੀਂ ਜੀ, ਇਹਦੇ ਬਿਨਾਂ ਕਿਵੇਂ ਸਰਜੂ, ਸੰਸਾਰ ਬਿਨਾਂ ਕਿਵੇਂ ਸਰਜੂ? ਇਹ ਤਾਂ ਹੋ ਹੀ ਨਹੀਂ ਸਕਦਾ। ਜਦ ਭਾਉਂਦੇ ਨਹੀਂ ਤਾਂ ਉਹ ਤੇ ਫਿਰ ਵਿਰੋਧ ਕਰਦਾ ਗੁਰਬਾਣੀ ਦਾ ਹੀ। ਚੰਗੇ ਨਹੀਂ ਲੱਗਦੇ ਉਹ।
ਠੀਕ ਹੈ ਜੀ। ਜਿਹੜਾ ਆਪਾਂ ਗਰਬ ਦਾ ਕੀ ਭਾਵ ਸੀਗਾ ਜੀ? ਦੂਜਾ ਭਾਇਆ ਗਰਬ ਗਲੇ ਬਿਖ ਖਾਇਆ ਤੋਂ ਕੀ ਭਾਵ ਸੀ? ਗਰਬ ਕਰਕੇ ਗਲ ਗਿਆ?
ਹੰਕਾਰ ਕਰਕੇ, ਹੰਕਾਰ ਕਰਕੇ ਗਲ ਗਏ ਗੁਣ।
ਅੱਛਾ ਜੀ।
ਹੰਕਾਰ ਹੋ ਗਿਆ ਨਾ।
ਹਾਂਜੀ।
ਇਹ ਗਰਬ ਲਫ਼ਜ਼ ਹੈ, ਗੱਗਾ ਰਾਰਾ ਬੱਬਾ।
ਹਾਂ, ਇਹ ਬੱਬੇ ਵਾਲਾ, ਹਾਂਜੀ।
ਭੱਬੇ ਨਾਲ ਨਹੀਂ ਹੈ।
ਨਾ, ਇਹ ਬੱਬੇ ਵਾਲਾ ਜੀ, ਜਿਹੜਾ ਦਾ ਮਤਲਬ ਗੌਰਵ ਕਰਨਾ ਜਾਂ ਆਪਣੇ ਆਪ ਤੇ ਹੰਕਾਰ ਕਰਨਾ, ਹਾਂਜੀ। ਹਾਂਜੀ, ਗੁਰ ਰਸ ਗੀਤ ਬਾਦ ਨਹੀਂ ਭਾਵੈ, ਸੁਣੀਐ ਗਹਿਰ ਗੰਭੀਰ ਗਵਾਇਆ।
ਗੁਰ ਰਸ ਗੀਤ ਹੈ ਨਾ, ਗੁਰਬਾਣੀ ਦੇ ਵਿਚਾਰਧਾਰਾ ਹੈ। ਇਹ ਗੁਰ ਦੇ ਗਿਆਨ ਦੇ ਰਸ ਵਾਲੇ ਗੀਤ ਨਹੀਂ ਚੰਗੇ ਲੱਗਦੇ।
ਅੱਛਾ ਜੀ। ਬਾਦ ਹਾਂ, ਨਹੀਂ ਭਾਵੈ।
ਨਹੀਂ ਭਾਵੈ।
ਸੁਣੀਐ ਗਹਿਰ ਗੰਭੀਰ ਗਵਾਇਆ।
ਆ ਜਿਹੜਾ ਗਹਿਰ ਗੰਭੀਰਤਾ ਸੀ, ਸੁਣ ਕੇ ਗਵਾ ਲਈ ਹੈ। ਉਹਦੇ ਅਰਥ ਕੱਢ ਲਏ।
ਅੱਛਾ ਜੀ।
ਆਹੋ।
ਅੱਛਾ ਜੀ।
ਅਰਥਾਂ ਦੇ ਅਨਰਥ ਬਣਾ ਲਏ।
ਠੀਕ ਹੈ ਜੀ। ਗੁਰ ਸੱਚ ਕਹਿਆ ਅੰਮ੍ਰਿਤ ਲਹਿਆ, ਮਨ ਤਨ ਸਾਚ ਸੁਖਾਇਆ। ਆਪੇ ਗੁਰਮੁਖ ਆਪੇ ਦੇਵੈ, ਆਪੇ ਅੰਮ੍ਰਿਤ ਪੀਆਇਆ।
ਗੁਰ ਸੱਚ ਕਹਿਆ ਅੰਮ੍ਰਿਤ ਲਹਿਆ।
ਹਾਂਜੀ।
ਉਹਨੇ ਤਾਂ ਸੱਚ ਕਿਹਾ। ਇਹੀ ਤਾਂ ਅੰਮ੍ਰਿਤ ਮਿਲਿਆ, ਤੂੰ ਸੱਚ ਜਿਹੜਾ ਕਿਹਾ, ਉਹੀ ਤਾਂ ਅੰਮ੍ਰਿਤ ਮਿਲਿਆ।
ਹਾਂ।
ਗੁਰ ਸੱਚ ਕਹਿਆ ਅੰਮ੍ਰਿਤ ਲਹਿਆ।
ਹਾਂਜੀ, ਮਨ ਤਨ ਸਾਚ ਸੁਖਾਇਆ।
ਜੇ ਗੁਰੂ ਨੇ ਸੱਚ ਕਹਿਆ, ਉਹਦਾ ਅੰਮ੍ਰਿਤ ਇਹਨੇ ਲੈ ਲਿਆ, ਮਨ ਨੂੰ ਤਨ ਨੂੰ ਸੱਚ ਸੁਖਦਾਇਕ ਲੱਗ ਗਿਆ, ਫਿਰ ਗੁਰਮੁਖ ਬਣ ਗਿਆ। ਪਹਿਲਾਂ ਮਨਮੁਖ ਬਣ ਗਿਆ ਸੀ।
ਅੱਛਾ ਜੀ।
ਫਿਰ ਗੁਰਮੁਖੀ ਪਾਸੇ ਨੂੰ ਹੋ ਗਿਆ, ਗੁਰਮੁਖ ਬਣ ਜੂਗਾ। ਉਹੀ ਆਦਮੀ ਹੈ, ਕਿਹਨੇ ਗੁਰਮੁਖ ਬਣਨਾ, ਕਿਹਨੇ ਮਨਮੁਖ ਬਣਨਾ, ਕੋਈ ਪਤਾ।
ਅੱਛਾ।
ਉਹਦੇ ਤੇ, ਉਹਦੀ ਮਰਜ਼ੀ ਤੇ ਖੜੀ ਹੈ ਗੱਲ।
ਆਪੇ ਗੁਰਮੁਖ ਆਪੇ ਦੇਵੈ, ਆਪੇ ਅੰਮ੍ਰਿਤ ਪੀ ਆਇਆ।
ਆਪੇ ਗੁਰਮੁਖ ਆਪੇ ਦੇਵੈ, ਆਪੇ ਅੰਮ੍ਰਿਤ, ਆਪੇ ਗੁਰਮੁਖ ਆਪੇ ਦਿੰਦਾ।
ਗੁਰਮੁਖ ਕਿਹਨੂੰ ਕਿਹਾ ਜੀ?
ਜੀਵ ਨੂੰ।
ਅੱਛਾ ਜੀ।
ਆਪੇ ਗੁਰਮੁਖ ਹੈ।
ਹਾਂ ਹਾਂ, ਆਪੇ ਦੇਵੈ।
ਆਪੇ ਦਿੰਦਾ, ਆਪੇ ਲੈਂਦਾ।
ਹਾਂ ਹਾਂ, ਆਪੇ ਅੰਮ੍ਰਿਤ ਪੀ ਆਇਆ ਲਿਖਿਆ ਹੈ ਜੀ।
ਹਾਂ, ਆਪੇ ਅੰਮ੍ਰਿਤ ਪੀਂਦਾ।
ਠੀਕ ਹੈ ਜੀ।